ਲੈ ਵੀ ਦੋਸਤੋ, ਜਿਹੜਾ ਮੇਰਾ ਵੀਰ ਨਾ 10 ਖੁਰਲੀਆਂ ਖਰੀਦੂਗਾ ਉਹਦੇ ਵਾਸਤੇ ਇੱਕ ਖੁਰਲੀ ਫਰੀ ਹੈਗੀ ਨਾ। ਆਪਾਂ ਖੜਿਆ ਬਾਈ ਜੀ ਲੌਂਗੋਵਾਲ bakra mandi ਦੇ ਵਿੱਚ ਤੇ ਆਪਣੇ ਕੋਲੇ ਹਾਕਮ ਬਾਈ ਆਇਆ ਹੋਇਆ ਹੈਗਾ। ਹਾਕਮ ਬਾਈ ਕੋਲੇ ਨਾ ਸਸਤੀਆਂ ਖੁਰਲੀਆਂ ਹੁੰਦੀਆਂ ਨੇ ਤੇ ਵਧੀਆ ਖੁਰਲੀਆਂ ਹੁੰਦੀਆਂ ਨੇ। ਕੀ ਗੱਲਬਾਤ ਹੈਗੀ, ਕੀ ਰੇਟ ਹੈਗਾ, ਸਾਰੀ ਗੱਲਬਾਤ ਆਪਾਂ ਹਾਕਮ ਬਾਈ ਦੇ ਨਾਲ ਕਰਦੇ ਹਾਂ। ਹਾਕਮ ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਹਾਕਮ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਾਈ ਜੀ, ਤੁਸੀਂ ਦੱਸੋ?
ਵਧੀਆ ਜੀ ਵਧੀਆ।
ਠੀਕ ਠਾਕ ਹੋ?
ਕਿਵੇਂ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ ਜੀ।
ਠੀਕ ਹੈ ਜੀ। ਇਹ ਵੀ ਹਾਕਮ ਬਾਈ ਨਾ ਸਭ ਤੋਂ ਪੁਰਾਣਾ ਖੁਰਲੀਆਂ ਵਾਲਾ, ਕਿਉਂ ਹਾਕਮ?
ਬਿਲਕੁਲ।
ਕਾਫੀ ਸਾਲ ਹੋ ਗਏ। ਤੇ ਬਾਈ ਖੁਰਲੀਆਂ ਹੁੰਦੀਆਂ ਨੇ ਬੱਕਰੀਆਂ ਦੀਆਂ, ਠੀਕ ਹੈ ਜੀ।
ਹਾਂ,
ਹੋਰ ਕਿਹੜੇ ਕਿਹੜੇ ਖੁਰਲੀਆਂ ਹੁੰਦੀਆਂ ਨੇ ਆਪਣੇ ਕੋਲੇ ਘਰੇ?
ਖੁਰਲੀਆਂ ਸਾਰੇ ਸਾਈਜ਼ ਹੁੰਦੇ, ਪਾਣੀ ਵਾਲੀ ਵੀ ਹੁੰਦੀ ਆ।
ਪਾਣੀ ਵਾਲੀ ਵੀ ਹੁੰਦੀ ਆ, ਠੀਕ ਹੈ ਜੀ।
ਹਾਂ, ਪੰਜ ਮੱਝਾਂ ਦੀਆਂ ਕਿਹੜੇ ਮਰਜ਼ੀ ਬਣਵਾ ਲਵੇ ਬਾਈ।
ਬੱਕਰੀਆਂ ਦੀਆਂ, ਮੱਝਾਂ ਦੀਆਂ, ਗਾਵਾਂ ਦੇ, ਕਿਹੜੀ ਮਰਜ਼ੀ ਖੁਰਲੀ ਲੈ ਲਈਏ, ਠੀਕ ਹੈ ਜੀ, ਆਰਡਰ ਦੇ ਉੱਪਰ ਬਣ ਜਾਂਦੀ ਹੁੰਦੀਆਂ, ਠੀਕ ਹੈ ਜੀ।
ਹਾਂ, ਬਣ ਜਾਂਦੀਆਂ ਵਾ। ਡਰਮ ਵਾਲੇ, ਪਲਾਸਟਿਕ ਦੇ ਡਰਮ ਵਾਲੇ ਬਣ ਜਾਂਦੇ ਮੱਝਾਂ ਵਾਸਤੇ ਨਾ।
ਉਹ ਵੀ ਬਣਦੀਆਂ ਨੇ, ਸਹੀ ਗੱਲ ਹੈ ਬਾਈ।
ਹਾਂ, ਉਹ ਵੀ ਬਣ ਜਾਂਦੇ ਆ।
ਲਓ ਬਾਈ ਡਰਮ ਵਾਲੀ ਖੁਰਲੀ ਵੀ ਤੁਸੀਂ ਬਣਵਾ ਸਕਦੇ ਹੋ। ਉਧਰਲੇ ਪਾਸੇ ਤੋਂ ਆ ਜਾਓ ਬਾਈ, ਇਹ ਮੈਨੂੰ ਖੁਰਲੀਆਂ ਦਿਖਾਉਣੇ ਆਗੇ, ਠੀਕ ਹੈ ਜੀ। ਦੱਸੋ ਬਾਈ ਜੀ ਕਿਵੇਂ ਹੋਊਗਾ ਇਹਦਾ ਮਟੀਰੀਅਲ, ਕਿਵੇਂ ਹੋਊਗਾ ਮਟੀਰੀਅਲ ਦੱਸੋ।
ਮਟੀਰੀਅਲ ਟਾਟਾ ਦੀ ਚਾਦਰ ਲੱਗੀ ਆਪਣੇ ਅੱਗੇ ਵੀ ਪਾਈ ਆਪਣੇ।
ਟਾਟਾ ਦੀ ਚਾਦਰ ਲੱਗੀ ਹੈ, ਲੈ ਵੀ ਟਾਟਾ ਦੀ ਚਾਦਰ ਆ ਗਈ, ਮਜ਼ਬੂਤ ਚਾਦਰ ਆ ਪੂਰੀ, ਹੈ ਨਾ, ISI mark ਆ।
ਹਾਂ, ਬਾਕੀ ਜਿਵੇਂ ਮਰਜ਼ੀ ਉੱਤੇ ਚੜ੍ਹ ਜਾਵੇ, ਰਾਜੀ ਚੜ੍ਹ ਕੇ ਦਿਖਾ।
ਅੱਛਾ ਜੀ, ਇਹ ਵੀ ਬਾਈ ਕਹਿੰਦਾ ਜੇ ਉੱਪਰ ਚੜ੍ਹ ਜਾਓ ਤਾਂ ਵੀ ਕੁਝ ਨਹੀਂ ਹੁੰਦਾ ਹੈ।
ਹਾਂ, ਜਿਵੇਂ ਮਰਜ਼ੀ।
ਲੈ ਛਾਲਾ ਮਾਰ ਰਿਹਾ ਬਾਈ, ਦੇਖ ਸਕਦੇ ਆ ਬਾਈ, ਹਨਾ। ਆਹ ਕਿੰਨੇ ਫੁੱਟ ਖੁਰਲੀ ਆ ਬਾਈ? ਬਸ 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 ਬਸ।
ਇਹ 4-4 ਫੁੱਟ ਦੀਆਂ।
ਇਹ ਬਾਈ 4-4 ਫੁੱਟ ਦੀਆਂ ਹੈ।
ਹਾਂ
ਲੈ ਵੀ ਇਹ ਹੈ ਕਿ 4-4 ਫੁੱਟ ਦੀਆਂ।
ਹਾਂ, ਇਹ 2200 ਰੁਪਏ ਦੀ ਆ ਜੀ।
ਕੀ ਰੇਟ ਕੀ ਹੈ ਇਹਦਾ ਬਾਈ? ਲੈ ਵੀ 4 ਫੁੱਟੀ ਹੈਗੀ 2200 ਰੁਪਏ ਦੀ, 6 ਫੁੱਟੀ ਹੈਗੀ 2800 ਰੁਪਏ ਦੀ।
ਆਹ 6 ਫੁੱਟੀ ਆ ਜੀ, 2800 ਰੁਪਏ ਦੀ ਆ। ਹਾਂਜੀ, ਤੇ ਆਹ 10 ਫੁੱਟੀ ਕਿਹਨੂੰ ਚਾਹੀਦੀ ਆ ਵੱਡੀ?
ਲੈ ਵੀ 10 ਫੁੱਟੀ ਦੇਖ ਸਕਦੇ ਹੋ ਨਾ। ਇਹ ਤੇ ਕਿੰਨੀਆਂ ਬੱਕਰੀਆਂ ਖਾ ਲੈਣਗੀਆਂ ਬਾਈ?
ਹਾਂ, ਇਹ ਤੇ 20 ਬੱਕਰੀਆਂ ਆਰਾਮ ਨਾਲ।
ਲੈ ਵੀ 20 ਬੱਕਰੀਆਂ ਆਰਾਮ ਨਾਲ ਖਾ ਲੈਣਗੀਆਂ ਨਾ, ਦੇਖ ਸਕਦੇ ਹੋ ਬਾਈ।
ਹਾਂ, ਇਹ 4500 ਰੁਪਏ ਦੀ ਆ ਜੀ।
ਚੌਰਸ ਵੀ ਹੁੰਦੇ ਨੇ। ਇੱਕ ਆਪਣੇ ਕੋਲ ਗੋਲ ਖੁਰਲੀਆਂ ਹੁੰਦੀਆਂ ਨੇ ਹਾਕਮ, ਉਹ ਵੀ ਹੈਗੀਆਂ ਨੇ।
ਗੋਲ ਹੁੰਦੇ ਆ ਜੀ, ਉਹ ਵੀ ਹੈਗੀਆਂ ਵਾ। ਹਾਂ, ਉਹਦਾ ਰੇਟ ਇੱਕ ਨਾ ਹੈਗੀ ਆ 1300 ਰੁਪਏ ਦੀ।
ਉਹਦਾ ਰੇਟ ਕੀ ਆ ਬਾਈ? ਹਾਂ
ਇੱਕ ਬੱਚਿਆਂ ਵਾਲੀ ਤੇ ਗੋਲ ਖੁਰਲੀ ਤੇ ਉਹਦੇ ਵਿੱਚ ਉਹ 1000 ਦੀ।
ਠੀਕ, ਉਹ 1000 ਦੀ।
ਹਾਂ, ਕਿਹੜੀ ਇਹਦੇ ਨਾਲ ਦੀ ਲੈਣੀ ਆ ਚੌਰਸ ਬੱਚਿਆਂ ਵਾਲੀ, ਉਹ 1300 ਰੁਪਏ ਦੀ ਆ।
ਹਾਂ ਠੀਕ ਹੈ ਜੀ,
ਠੀਕ ਹੈ, ਇੱਕ 7 ਫੁੱਟ 'ਚ ਵੀ ਬਣ ਜੇ, ਉਹ 2500 ਰੁਪਏ ਦੀ ਆ।
ਠੀਕ ਹੈ। ਕਿੱਥੋਂ ਸਟਾਰਟਿੰਗ ਹੋ ਜਾਂਦੀ? 1000 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਖੁਰਲੀ ਦੀ।
ਹਾਂ, 1000 ਰੁਪਏ ਤੋਂ।
ਲੈ ਵੀ 1000 ਰੁਪਏ ਤੋਂ ਖੁਰਲੀ ਸਟਾਰਟ ਆ ਗਈ। ਜੇ ਕਿਸੇ ਵੀ ਮੇਰੇ ਵੀਰ ਨੇ ਨਾ ਖੁਰਲੀ ਖਰੀਦਣੀ ਹੋਊਗੀ ਤਾਂ ਤੁਸੀਂ ਹਾਕਮ ਬਾਈ ਤੋਂ ਖਰੀਦ ਸਕਦੇ ਹੋਗੇ, ਠੀਕ ਹੈ।
ਬਾਕੀ ਆਨਲਾਈਨ ਬਾਈ ਕਿੱਥੇ ਮਰਜੀ ਬੱਸ ਤੇ ਪਹੁੰਚਾਉਂਦੇ ਆਪਾਂ।
ਕਿੱਥੇ ਮੈਂ ਤੱਕ ਪਹੁੰਚਾ ਦਾਂ? ਵਾਸਤੇ ਪਹੁੰਚਾਉਣਾ।
ਠੀਕ ਹੈ, ਬਾਕੀ ਹੁਣ ਸਿਆਲ ਆਉਂਦਾ, ਵੀਰ ਕਿੰਨੇ ਮਰਜੀ ਆਰਡਰ ਕਰ ਦੇਣਾ, ਆਪਾਂ ਪਹੁੰਚਾ ਦਾਂਗੇ।
ਹਾਂ ਲੈ ਵੀ ਦੋਸਤੋ, ਕਿੰਨੀਆਂ ਮਰਜ਼ੀ ਖੁਰਲੀਆਂ ਤੁਸੀਂ ਮੰਗਵਾ ਸਕਦੇ। ਜੇ ਤੁਸੀਂ 10 ਖੁਰਲੀਆਂ ਮੰਗਵਾਉਂਦੇ ਹੋਗੇ, ਇੱਕ ਖੁਰਲੀ ਫਰੀ ਹੈ।
10 ਖੁਰਲੀਆਂ ਨਾਲ ਬੱਚਿਆਂ ਵਾਲੀ ਖੁਰਲੀ ਫਰੀ। ਹਾਂ
ਲੈ ਵੀ 10 ਖੁਰਲੀਆਂ ਨਾਲ ਜਿਹੜੀਆਂ ਮਰਜ਼ੀ ਨਾਲ ਬਾਈ ਜੀ ਇੱਕ ਬੱਚਿਆਂ ਵਾਲੀ ਖੁਰਲੀ ਫਰੀ ਆ, ਠੀਕ ਆ।
ਹਾਂ, ਉਹਦੇ ਨਾਲ ਨਹੀਂ, 10 ਖੁਰਲੀਆਂ ਨਾਲ ਦਵਾਂਗੇ।
ਤੇ ਅੱਛਾ
ਬਾਕੀ ਆ 10 ਖੁਰਲੀਆਂ ਛੜਾਊ ਬੰਦਾ, ਬਾਹਲੀ ਦੂਰ 30 ਕਿਲੋਮੀਟਰ ਜੇ ਜਾਣਾ ਹੋਵੇ, ਆਪਾਂ ਆਪ ਛੱਡਿਆ ਵਾਂਗੇ, ਉਹਦਾ ਬਸ ਇਕੱਲਾ ਤੇਲ ਦਾ ਹੀ ਖਰਚਾ ਦੇ ਦੇ ਬੰਦਾ।
ਹਾਂ ਹਾਂ, ਤੇਲ ਖਰਚਾ, ਲੈ ਵੀ ਤੇਲ ਖਰਚੇ ਦੇ ਉੱਤੇ ਹੈ ਨਾ, ਠੀਕ ਹੈ ਬਾਈ ਜੀ।
ਹਾਂ, ਜੇ ਜ਼ਿਆਦਾ ਦੂਰ ਆ ਫਿਰ ਉਹਦਾ ਕਿਰਾਇਆ।
ਕਿੱਥੇ ਕਿੱਥੇ ਤੱਕ ਪਹੁੰਚਾਤੇ ਆ ਬਾਈ ਹੁਣ ਤੱਕ ਖੁਰਲੀਆਂ?
ਬਹੁਤ ਦੂਰ ਦੂਰ ਤੱਕ ਤਰਸੇਮ ਚਲੀਆਂ, ਚਿੰਤਪੁਰਨੀ ਇੱਧਰ ਬੁਢਲਾਡੇ, ਹਰਿਆਣੇ, ਬਹੁਤ ਦੂਰ ਤੱਕ ਖੁਰਲੀਆਂ ਗਈਆਂ ਆਪਣੀਆਂ।
ਹਾਂ, ਬਹੁਤ ਦੂਰ ਤੱਕ ਆਏ। ਠੀਕ ਹੈ, ਲਾਂਬਾ ਤਾਂ ਨਹੀਂ ਆਇਆ ਕੋਈ ਹੁਣ ਤੱਕ?
ਹੁਣ ਕੱਲ ਨਾ ਨਾ ਲਾਂਭਾ ਆਪਣੀ ਖੁਰਲੀ ਲਾਉਂਦੇ ਜਰਾ, ਕਹਿੰਦਾ ਲੈਣੀ ਹੈ ਹਾਕਮ ਤੋਂ।
ਠੀਕ ਆ, ਲੈ ਵੀ ਲਾਂਬਾ ਲੂੰਬਾ ਕੋਈ ਨਹੀਂ ਆਉਂਦਾ।
ਬਾਕੀ ਆਪਾਂ ਬਾਈ ਤਰਸੇਮ ਤੈਨੂੰ ਪਤਾ ਹੀ ਆਪਾਂ ਅੜਨ ਵਾਲੇ ਬੰਦੇ ਦਾ ਹੈ ਨਹੀਂ ਕਿਸੇ ਨਾਲ, ਜਿਵੇਂ ਅਗਲਾ ਕਹਿੰਦਾ ਉਵੇਂ ਕਰ ਲੈਂਦੇ ਆ।
ਸਹੀ ਗੱਲ ਆ ਬਈ, ਸਹੀ ਗੱਲ ਆ ਬਈ।
ਚੱਲ 150 ਰੁਪਏ ਉਧਰ ਹੋਇਆ ਉਧਰ ਹੋਇਆ, ਕੋਈ ਫਰਕ ਨਹੀਂ ਹੁੰਦਾ ਜੇ।
ਸਹੀ ਗੱਲ। ਲੈ ਵੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਨੇ ਖੁਰਲੀਆਂ ਖਰੀਦਣੀਆਂ ਹੋਣਗੀਆਂ ਬਈ, ਤੁਸੀਂ ਸੰਪਰਕ ਕਰ ਲਿਓ, ਸਕਰੀਨ ਦੇ ਉੱਪਰ ਨੰਬਰ ਦੇਤਾ।
ਬਾਕੀ ਆਪਾਂ ਇਧਰੋਂ ਰਾਏਕੋਟ ਤੋਂ ਆਉਂਦੇ ਆ, ਤੌਂਗ ਵਾਲੀ ਵੀਰਵਾਰ ਨੂੰ ਜਾਂਦੇ ਆ, ਕਿਹਨੇ ਰਾਹ ਚ ਲਹਾਉਣੀ ਉਹ ਵੀ ਲਹਾ ਸਕਦਾ।
ਅੱਛਾ, ਉਹ ਵੀ ਲਾ ਸਕਦੇ।
ਤੇ 13 ਤੇ 26 ਨੂੰ ਪਾਉਣੇ ਆ ਲੌਂਗੋਵਾਲ, ਜਿੱਥੇ ਇੱਥੇ ਲੌਂਗੋਵਾਲ ਲੈਣੀ ਆ ਲੌਂਗੋਵਾਲ, ਰਾਹ ਚ ਲਹਾਉਣੇ ਰਾਹ ਚ ਲਹਾ ਜ਼ਿਆਦਾ।
ਠੀਕ ਹੈ ਜੀ, ਠੀਕ ਆ,
ਰਾਏਕੋਟ ਤੋਂ ਲੱਗ ਕੇ ਬਰਨਾਲੇ ਤੱਕ ਕਿੱਥੇ ਮਰਜ਼ੀ ਲਹਾ ਲੈਣ ਬੰਦੇ ਖੁਰਲੀਆਂ ਆਪਾਂ ਤੋਂ।
ਠੀਕ ਹੈ ਬਾਈ। ਚਲੋ ਠੀਕ ਆ ਬਾਈ।
ਠੀਕ ਆ ਜੀ ਬਾਈ,
ਲਓ ਜੀ ਬਾਈ ਜੀ, ਕਰ ਲਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਖੁਰਲੀ ਖਰੀਦਣੀ ਹੋਊਗੀ। ਧੰਨਵਾਦ ਬਾਈ।
ਧੰਨਵਾਦ ਜੀ।